ਇੱਕ ਹੋਰ ਇਹਨਾਂ ਦਾ ਵਜ਼ੀਰ ਹੈ, ਉਹ ਨਾਚਾ ਜਾ, ਉਹਨੇ ਕਹਿ ਦਿੱਤਾ, ਦੇਖੋ ਐਡੀ ਬਹਾਦਰੀ ਸਾਡੇ ਵੀਰ ਸੈਨਿਕਾਂ ਨੇ ਵਿਖਾਈ ਹੈ, ਜਾ ਕੇ 48 ਸਾਲਾਂ ਬਾਅਦ ਸਾਡੇ ਸ਼ਹੀਦਾਂ ਦਾ, ਜਿਹੜੇ ਸੈਨਿਕ ਦੇ ਬਹਾਦਰ ਜਵਾਨ ਸ਼ਹੀਦ ਕਰਤੇ ਜਾਂਦੇ ਸਨ, ਉਹਨਾਂ ਦਾ ਬਦਲਾ ਲੈਣ ਦਾ ਕੰਮ ਕੀਤਾ। ਤੇ ਇਹਨੇ ਕੱਲ ਫੇਸਬੁੱਕ ਟਵਿੱਟਰ ਤੇ ਚਾੜਤਾ ਕਿ ਜੇ ਇਹ ਫੌਜ ਜਿਹੜਾ ਵਿੰਗ ਕਮਾਂਡਰ ਅਭਿਨੰਦਨ ਵਰਗੇ ਉੱਥੇ ਜਾ ਕੇ ਲੜਾਕੂ ਵਿਮਾਨ ਨੂੰ ਸਿੱਟ ਕੇ ਆਏ ਆ, ਉਹਦੇ ਬਾਰੇ ਕਹਿਤਾ ਇਹ ਬੰਬ ਦਰਖਤਾਂ ਤੇ ਸਿੱਟ ਕੇ ਆਏ ਆ ਕਿ ਦਹਿਸ਼ਤਗਰਦਾਂ ਨੂੰ ਮਾਰ ਕੇ ਆਏ ਆ। ਮੈਂ ਤਾਂ ਫੌਜ ਨੂੰ ਬੇਨਤੀ ਕਰਦਾ, ਅਗਲੀ ਵਾਰੀ ਜੇ ਜਹਾਜ਼ ਉਡਾਉਣਾ ਹੋਵੇ ਨਾ, ਇਹਨੂੰ ਪਿਓ ਦੇ ਪੁੱਤ ਨੂੰ ਅੱਗੇ ਬੰਨ੍ਹ ਲਿਓ, ਨਾਲੇ ਵੇਖ ਲੂ ਬੰਮ ਡਿੱਗੂ ਕਿੱਥੇ। ਜਦੋਂ ਡਿੱਗ ਜੂ ਤੇ ਤੁਸੀਂ ਬੰਮ ਸਿੱਟ ਦਿਓ, ਜੇ ਬਚ ਗਿਆ ਤੇ ਮੁੜ ਆਊ, ਨਹੀਂ ਤਾਂ ਅੱਗੇ ਕਹਿੰਦਾ ਯਾਰ ਮੇਰਾ ਦਿਲਦਾਰ ਇਮਰਾਨ ਖਾਨ, ਨਾਲੇ ਉਹਦੇ ਕੋਲ ਰਹਿ ਜੂ, ਨਾਲੇ ਇੱਧਰਲੇ ਵੀ ਸੌਖੇ ਹੋ ਜਾਣਗੇ ਤੇ ਉੱਧਰਲੇ ਵੀ ਸੌਖੇ ਹੋ ਜਾਣਗੇ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।